ਭਾਰਤੀ ਕਿਸਾਨ ਜੂਨੀਅਰ ਲੱਖੋਵਾਲ ਦੇ ਆਗੂਆਂ ਨੇ ਦੋਸ਼ ਲਾਇਆ ਕਿ ਸੂਬੇ ਵਿੱਚ ਡੀਪੀ ਖਾਦ ਦੀ ਵੱਡੀ ਘਾਟ ਹੈ ਜਿਸ ਕਾਰਨ ਕਿਸਾਨਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਜਿੱਥੇ ਬੰਦੀਆ ਦੀ ਮੀਨਾਵਰ ਮੀਟਿੰਗ ਤੋਂ ਬਾਅਦ ਇੱਥੇ ਪ੍ਰੈਸ ਕਾਨਫਰੰਸ ਸੰਬੋਧਨ ਕਰਦੇ ਆ ਕਿਸਾਨ ਆਗੂ ਅਫਤਾਰ ਸਿੰਘ ਮੈਲੋ ਨੇ ਅਤੇ ਪੁਰਾਣੇ ਕਿਸਾਨ ਆਗੂ ਨੇ ਦੋਸ਼ ਲਾਇਆ ਕਿ ਕਿਸਾਨਾਂ ਨੂੰ ਡੀਪੀ ਅਤੇ ਹੋਰ ਖਾਦਾਂ ਸਮੇਂ ਸਿਰ ਨਾ ਮਿਲਣ ਕਾਰਨ ਫਸਲਾਂ ਦੇ ਝਾੜ ਵਿੱਚ ਫਰਕ ਆ ਰਿਹਾ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਦੀ ਆਰਥਿਕ ਨੁਕਸਾਨ ਵੀ ਹੋ ਰਿਹਾ ਹੈ ਸਰਕਾਰਾਂ ਨੂੰ ਇਸ ਤੇ ਕਾਰਵਾਈ ਕਰਨੀ ਚਾਹੀਦੀ ਹੈ ਇਸ ਤੋਂ ਇਲਾਵਾ ਉਹਨਾਂ ਨੇ ਸੂਬੇ ਵਿੱਚ ਬਣ ਰਹੀ ਮਾਲਵਾ ਨਹਿਰ ਦਾ ਵੀ ਸਵਾਗਤ ਕੀਤਾ ਪਰ ਇਸ ਦੇ ਨਾਲ ਹੀ ਉਹਨਾਂ ਨੇ ਪ੍ਰੋਜੈਕਟ ਨੂੰ ਸਹੀ ਢੰਗ ਨਾਲ ਲਾਗੂ ਕਰਨ ਤੇ ਜ਼ੋਰ ਦਿੱਤਾ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦਰਾਇਆ ਕਿ 17 ਅਗਸਤ ਨੂੰ ਯੂਨਾਈਟਿਡ ਕਿਸਾਨ ਮੋਰਚੇ ਨੇ ਕਿਸਾਨਾਂ ਦੇ ਸਮੱਸਿਆ ਨੂੰ ਲੈ ਕੇ ਰਾਜ ਮੰਤਰੀ ਨੂੰ ਮੰਗ ਪੱਤਰ ਵੀ ਸੌਂਪਿਆ ਸੀ ਮੈਂ ਤਾਰਸੀਮ ਮੇਲੋਂ ਸਰਪ੍ਰਸਤ ਪੰਜਾਬ ਭਾਰਤੀ ਵਿਦਿਆਨੂ ਲਕਵਾਰ ਅੱਜ ਜਿਹੜੀ ਮੀਟਿੰਗ ਆਵਾਰ ਸਾਡੀ ਦਫ਼ਤਰ ਵਿੱਚ ਮੀਟਿੰਗ ਹੋਈ ਆ ਉਹ ਮੀਟਿੰਗ ਹੋਈ ਆ ਉਹਦੇ ਵਿੱਚ ਬਹੁਤ ਵਿਚਾਰਾ ਹੋਈਆਂ ਉਹ ਵਿਚਾਰਾ ਵੀ ਜਿਹੜੀਆਂ ਕਿਸਾਨਾਂ ਦੇ ਬਹੁਤ ਦੁਖਦਾਈ ਹੋਈਆਂ ਗਈਆਂ ਨੇ ਉਹ ਵਿਚਾਰੀਆਂ ਗਈਆਂ ਨੇ ਜਿੰਮੇ ਪਾਣੀ ਦਾ ਮੁੱਦਾ ਪਾਣੀ ਬਹੁਤ ਥੱਲੇ ਜਾ ਰਿਹਾ ਬਹੁਤ ਜ਼ਿਆਦਾ ਥੱਲੇ ਜਾ ਰਿਹਾ ਪੰਜਾਬ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਬੇਤੂ ਜੀ ਇੱਕ ਨਹਿਰ ਮਾਰ ਵੀ ਜਿਹੜੀ ਕੱਢ ਰਹੇ ਹੋ ਉਹਦੇ ਜਿਹੜਾ ਸਰਵਾਪੀਤਾ ਉਹ ਲੋਕਾਂ ਦੀ ਰਾਇ ਨਾ ਕੀਤਾ ਜਾਵੇ ਅਸੀਂ ਕਹਿੰਦੇ ਹਾਂ ਹੋਰ ਵੀ ਨਹਿਰਾਂ ਕੱਡੀਆਂ ਜਾਣ ਅਸੀਂ ਨਹਿਰਾਂ ਨੂੰ ਬੰਦ ਨਹੀਂ ਕਰਦੇ ਨਹਿਰਾਂ ਨਿਕਲ ਗਈਆਂ ਤਾਂ ਸਾਡੇ ਖੇਤਾਂ 'ਚ ਪਾਣੀ ਜਾਊ ਜਿਹੜੀ ਨਹਿਰ ਨਿਕਲੂਗੀ ਉਹ ਨਹਿਰ ਕੱਲੇ-ਕੱਲੇ ਕਿੱਲੇ 'ਚ ਪਾਣੀ ਜਾਵੇ ਮੋਗਾ ਨੀਵਾ ਰੱਖਿਆ ਜਾਵੇ ਇਹ ਜਿਹੜੇ ਮੋਗੇ ਉੱਚੇ ਰੌਂਦੇ ਨੇ ਉਹ ਨਾ ਰੱਖੇ ਜਾਣ ਪਾਣੀਆਂ ਤੇ ਤਾਂ ਐਨੀ ਗੱਲ ਸੀ ਦੂਸਰੀ ਗੱਲ ਹੈ ਕਿ ਡੀਏਪੀ ਖਾਦ ਦੀ ਡੀਏਪੀ ਖਾਦ ਪਿਛਲੇ ਨਮੂਨੇ ਜਿਹੜੇ ਆਏ ਨੇ ਉਹ ਸਾਰੇ ਹੀ ਤਕਰੀਬਨ 70% ਫੇਲ ਹੋਏ ਨੇ ਡੀਏਪੀ ਦੇ ਜਿਹੜਾ ਸੇਟੀਆਂ ਚੋਂ ਖਾਦ ਗਿਆ ਤੇ ਉਹ ਜਿਹੜੇ 70% ਹੋਏ ਨੇ ਤੇ ਹੁਣ ਡੀਏਪੀ ਦੀ ਖਾਦ ਵੀ ਆ ਕਮੀ ਆ ਰਹੀ ਆ ਉਹ ਜਿਹੜੇ ਅਸੀਂ ਕਹਿੰਦੇ ਆ ਵੀ ਜਿਨ੍ਹਾਂ ਨੇ ਉਹ ਕੇ ਖਾਦ ਬਣਾਈ ਆ ਮਾਰਕਫੈਡ ਨੇ ਨਹੀਂ ਦਿੱਤੀ ਉਹ ਕਿਸੇ ਡੀਲਰ ਕੋਲੋਂ ਆਈ ਆ ਕਿਸੇ ਨੇ ਹੋਰ ਪ੍ਰਾਈਵੇਟ ਨੇ ਬਣਾਈ ਆ ਉਹਦੇ ਤੇ ਦੇਸ਼ ਧੋਈ ਦਾ ਪਰਚਾ ਹੋਣਾ ਚਾਹੀਦਾ ਕਿਉਂਕਿ ਉਹ ਦੇਸ਼ ਨਾਲ ਧੋਖਾ ਕਰਦਾ ਡੁਪਲੀਕੇਟ ਚੀਜ਼ ਬੇਚ ਕੇ ਜਿਵੇਂ ਦਵਾਈਆਂ ਡੁਪਲੀਕੇਟ ਬੇਚਦੇ ਨੇ ਉਹਨਾਂ ਤੇ ਵੀ ਇਹ ਜਿਹੜਾ ਦੇਸ਼ ਧੋਈਆ ਮਾਮਲਾ ਦਰਜ ਹੋਣਾ ਚਾਹੀਦਾ ਕਿਉਂਕਿ ਦੇਸ਼ ਤਾਂ ਬਚੂਗਾ ਇਹ ਕਿਸਾਨ ਬਚੂਗਾ ਕਿਸਾਨ ਤਾਂ ਬਚੂਗਾ ਜੇ ਉਹਨੂੰ ਸਾਫ਼ ਸੁਥਰੀਆਂ ਚੀਜ਼ਾਂ ਮਿਲਣਗੀਆਂ ਖਾਦਾਂ ਬੀ ਸਾਰਾ ਪਿਓਰ ਮਿਲੂਗਾ ਤੇ ਉਹਦੇ ਤੇ ਹੋਊਗਾ ਤੀਸਰੀ ਗੱਲ ਹੈਗੀ ਦੁੱਧ ਵਾਲੀ ਦੁੱਧ ਜਿਹੜਾ ਹੈਗਾ ਜਿਹੜਾ ਦੁੱਧ ਅੱਜ ਪੈਦਾ ਹੋ ਰਿਹਾ 60 ਕਰੋੜ ਲੀਟਰ ਦੁੱਧ ਭਾਰਤ ਦੇ ਵਿੱਚ ਪੈਦਾ ਹੋ ਰਿਹਾ ਜਿਹਦੇ ਚੋਂ 52 ਕਰੋੜ ਦੁੱਧ ਡੁਪਲੀਕੇਟ ਤੇ ਮਿਲਾਵਟ ਵਾਲਾ ਆ ਰਿਹਾ ਡੁਪਲੀਕੇਟ ਤੇ ਮਿਲਾਵਟ 'ਚ ਫਰਕ ਆ ਡੁਪਲੀਕੇਟ ਦੁੱਧ ਬਣਾਇਆ ਜਾਂਦਾ ਦੁੱਧ ਬਣਾਇਆ ਜਾਂਦਾ ਤੇ ਜਿਹੜਾ ਮਿਲਾਵਟ ਵਾਲਾ ਉਹ 'ਚ ਪਾਣੀ ਪਾਇਆ ਜਾਂਦਾ ਇਸ ਕਰਕੇ ਜਿਹੜਾ ਦੁੱਧ ਆ ਆਪਣੇ ਪੰਜਾਬ ਦੇ ਵਿੱਚ ਜਿਹੜੀਆਂ ਗਾਈਆਂ ਨੇ ਉਹ 2 ਲੱਖ ਨੇ ਤੇ ਜਿਹੜੀਆਂ ਮੱਝਾਂ ਨੇ ਉਹ 40 ਲੱਖ ਨੇ ਤੇ ਇਹਨਾਂ ਦੁੱਧ ਫਿਰ ਮਲਾਵਟ ਵਾਲਾ ਜਿਹੜਾ ਹੁੰਦਾ ਤੁਸੀਂ ਸੈਟੀਆਂ 'ਚ ਦੇਖ ਲਓ ਹੋਰ ਦੇਖ ਲਓ ਕਿੰਨੇ ਪ੍ਰਾਈਵੇਟ ਦੁੱਧ ਫੜੇ ਜਾਂਦੇ ਨੇ ਪਰ ਸਰਕਾਰ ਉਹਨਾਂ ਦੀ ਦੂਜੀ ਕਿੱਜ ਨੇ ਜਮ੍ਹਾਂਤ ਹੋ ਜਾਂਦੀ ਆ ਤੇ ਉਹਨਾਂ ਦੇ ਉਹੀ ਗੱਲ ਕਰਦੇ ਆਂ ਸੀ ਕਿ ਉਹਨਾਂ ਦੇ ਦੇਸ਼ ਦਰੂਦ ਦਾ ਮਾਮਲਾ ਦਰਜ ਹੋਣਾ ਚਾਹੀਦਾ ਕਿਉਂਕਿ ਮਿਲਕ ਬਲਾਂਟਾਂ ਵਿੱਚ ਦੁੱਧ ਗੱਤ ਜਾਂਦਾ ਇਸ ਕਰਕੇ ਦੁੱਧ ਦੀ ਤਾਂ ਮੇਰੀ ਇੰਨੀ ਗੱਲ ਆ ਜੇ ਸਾਡਾ ਦੁੱਧ ਪਿਓਰ ਜਾਊਗਾ ਤੇ ਸਾਡੇ ਭਾਅ ਵਧਣਗੇ ਤਾਂ ਕਿਸਾਨ ਖੁਸ਼हाल ਹੋਊਗਾ ਕੋਈ ਕੋਈ ਪੜ ਕੇ ਸਰਕਾਰ ਨੂੰ ਜਾਂ ਕੋਈ ਹੁਣ ਅਸੀਂ ਸਿੱਧੇ ਮਿਲਕ ਆਪ ਹੀ ਫੜੀ ਜਾਂਦੇ ਨੇ ਉਹ ਤੌਰ ਤੇ ਪਿੰਡਾਂ ਤੋਂ ਜ਼ਿਆਦਾ ਦੁੱਧ ਇਕੱਠਾ ਹੁੰਦਾ ਸੋਸਾਇਟੀਆਂ ਜਾਂ ਮਿਰਖਾ ਦੇ ਵਿੱਚ ਵੀ ਜਾਂਦਾ ਇਹ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਉਹ ਹੁਣ ਫੜੀਏ ਤਾਂ ਜੇ ਇੱਕ ਸੈਟੀ ਹੋਵੇ ਫੜ ਕੇ ਜਿਹੜੀ ਸਰਕਾਰ ਆ ਜਿਹੜਾ ਐਮਪੀ ਹੁੰਦੇ ਨੇ ਉੱਥੋਂ ਦੇ ਉਹ ਛੱਡ ਦਿੰਦੇ ਨੇ ਛੱਡ ਕੇ ਫਿਰ ਸਿਰੇ ਤੇ ਕੁੱਤੇ ਨਾ ਚੋਰੇ ਨਾ ਕੁੱਤੀ ਡੜੀ ਹੋਈ ਆ ਆ ਡਾਇਰੈਕਟਰ ਨੇ ਕੀਤਾ ਸੀਗਾ ਫੜੇ ਸੀਗੇ ਉਹ ਨੂੰ ਸਸਪੈਂਡ ਕਰਦਾ ਡਾਇਰੈਕਟਰ ਨੂੰ ਇਸ ਕਰਕੇ ਜਿਹੜੀ ਐਨਾਊਂਸਮੈਂਟ ਕੀ ਆ ਕੋਈ 18 ਤਰੀਕ ਨੂੰ ਸਾਡੀ ਕਾਲ ਕਿਸੇ ਕੋਈ ਤੁਹਾਨੂੰ ਗਾਣਾ ਨਹੀਂ ਨਹੀਂ ਸਾਡੀ 17 ਤਰੀਕ ਦੀ ਕਾਲ ਆ ਸਾਰਾ ਤਰੀਕ ਨੂੰ ਅਸੀਂ ਮੰਤਰੀਆਂ ਨੂੰ ਮੈਮੋਰੰਡਮ ਦੇਣਾ ਉਹਦੇ ਚ ਜਿਹੜਾ ਅਸੀਂ ਸਯੁਗਤ ਮੋਰਚੇ ਨੇ ਉਹ ਸਾਨੂੰ ਜਿਹੜਾ ਪ੍ਰੈਸ ਰੋਡ ਦੇਣਾ ਜਿਹੜੇ ਜਿਹੜੇ ਮੰਤਰੀ ਨੇ ਉਹਨਾਂ ਨੂੰ ਅਸੀਂ ਉਹ ਦੇਣਾ ਉਹ ਸਾਡੇ ਸ਼ਾਮ ਤੱਕ ਪਹੁੰਚ ਜਾਊਗਾ ਅਸੀਂ ਉਹ ਪਹੁੰਚ ਜਾਵਾਂਗੇ ਕੱਲੇ ਕੱਲੇ ਮੰਤਰੀ ਨੂੰ ਅਸੀਂ ਮੈਮੋਰੰਡਮ ਆਪਦੀਆਂ ਮੰਗਾਂ ਦੇਣੀਆਂ ਸਯੁਗਤ ਮੋਰਚੇ ਵੱਲੋਂ ਇਕ ਉਤਲਾਨ ਲੈ ਕੇ ਵੀ ਮੀਟਿੰਗ ਹੋਣ ਜਾ ਰਹੀ ਜੀ ਕੁਝ ਜਥੇਬੰਦੀਆਂ ਨੇ ਉਹਨਾਂ ਨੇ ਸ਼ਾਮਲ ਕਰਨ ਦੀ ਗੱਲ ਪਈ ਹੈ ਕਿ ਆ ਕੇ ਸਹਿਯੋਗ ਕਰਨ ਕੁਝ ਅਜਿਹਾ ਮੁੰਡਾ ਕੁਝ ਮੈਨੇਜਿੰਗ ਰਾਇਲ ਸਕੇ ਨਹੀਂ ਸਾਡੇ ਮਨਜੀਤ ਰਾਏ ਦੀ ਗੱਲ ਛੱਡੋ ਤੁਸੀਂ ਮਨਜੀਤ ਰਾਏ ਹੋਣਾ ਤਾਂ ਜਿਹੜਾ ਮੋਰਚਾ ਲਾਇਆ ਸੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਲਾਇਆ ਸੀ ਅਸੀਂ ਉਹ ਜਿਵੇਂ ਸਮੂਹ ਨੇ ਤੇ ਨਹੀਂ ਸੀ ਕੀਤੀ ਉਹ ਜਾਣੇ ਉਹਨਾਂ ਦਾ ਕੰਮ ਜਾਣੇ ਉਹ ਜਵਾਬ ਦੇਣ ਹੋਣ ਹਾਈ ਕੋਰਟ ਨੂੰ ਜਵਾਬ ਤਾਂ ਉਹਨਾਂ ਨੇ ਦੇਣਾ ਜਿਨ੍ਹਾਂ ਨੇ ਮੋਰਚਾ ਲਾਇਆ ਸੀ ਅਸੀਂ ਮੋਰਚਾ ਨਹੀਂ ਸੀ ਲਾਇਆ ਇਸ ਕਰਕੇ ਉਹ ਉਹੀ ਜ਼ਿੰਮੇਵਾਰ ਨੇ ਜਿਹੜੇ ਹੋਏ ਕਿ ਨਹੀਂ ਤੇ ਇੱਕ ਅਸੀਂਗਾ ਡੰਗਰਾਵਾਰਾਂ ਦਾ ਜਿਹੜੇ ਅਵਾਰਾ ਡੰਗਰ ਨੇ ਕੋਈ ਸੁਣਦੇ ਆ ਬਈ ਕਿੰਨੀਆਂ ਮਤਲਬ ਮੌਤਾਂ ਜੀ ਕਿੰਨੀਆਂ ਮੌਤਾਂ ਹੋ ਰਹੀਆਂ ਨੇ ਐਕਸੀਡੈਂਟ ਨਾਲ ਸਾਨ ਨੇ ਬੁੜੀ ਢਾਲੀ ਦੇਖੋ ਦੇਖੋ ਤੁਸੀਂ ਦੇਖਿਆ ਹੁਣ ਬੰਦਾ ਢਾਲਿਆ ਕੁੱਤੇ ਆ ਕੁੱਤੇ ਜੋ ਆਕਾਂ ਨੂੰ ਵੱਢੀ ਜਾਂਦੇ ਨੇ ਤੁਹਾਡੇ ਸਾਹਮਣੇ ਟੈਲੀਵਿਜ਼ਨ ਤੇ ਵੀ ਆਉਂਦਾ ਹੋਰ ਵੀ ਆਉਦਾ ਔਰ ਕਿਸਾਨਾਂ ਦੀਆਂ ਫਸਲਾਂ ਵੀ ਤਵਾ ਹੁੰਦੀਆਂ ਨੇ ਜਿਵੇਂ ਉਧਰ ਰਾਜਸਥਾਨ ਕਿੰਨੀ ਦੱਸਣਗੇ ਤੁਹਾਨੂੰ ਆਪਣੇ ਪਰਿਸ਼ੋਤਮ ਜੀ ਉਧਰ ਦੇ ਜਿਆਦਾ ਮਸਲਾ ਜਿਹੜਾ ਹਰਿਆਣਾ ਚੋਂ ਗਾਈਆਂ ਆਉਂਦੀਆਂ ਨੇ ਪਰ ਸਾਰੇ ਪੰਜਾਬ ਦੇ ਵਿੱਚ ਹੀ ਆਵਾਰਾ ਪਸ਼ੂ ਤੇ ਜਿਹੜੇ ਪਾਲਤੂ ਡੰਗਰ ਨੇ ਜਿਵੇਂ ਕੁਝ ਜਨਾਂ ਦੇ ਨੰਬਰ 144 ਲਈ ਹੋਈਆਂ ਫਿਰ ਵੀ ਡੰਗਰ ਸੜਕਾਂ ਤੇ ਫਿਰਦੇ ਨੇ ਜਦੋਂ ਸੜਕਾਂ ਦੇ ਜਾਂਦੇ ਆ ਗੋਆ ਕਰਦੇ ਆ ਭਾ ਕੱਪੜੇ ਖਰਾਬ ਹੁੰਦੇ ਆ ਐਕਸੀਡੈਂਟ ਵੀ ਹੁੰਦੇ ਆ ਇਸ ਕਰਕੇ ਅਸੀਂ ਨਾਲ ਹੀ ਜਿਹੜੇ ਜੰਗਲੀ ਜਾਨਵਰ ਆ ਉਹਨਾਂ ਨੂੰ ਵੀ ਕਹਿੰਦੇ ਆ ਵੀ ਉਹਨਾਂ ਦਾ ਬੰਦੋਬਸਤ ਕਰੋ ਕਿਉਂਕਿ ਜਦੋਂ ਸਾਡੋਂ ਐਕਸੈਸ ਪੀਸ ਲਈ ਜਾਂਦੀ ਆ ਬਿਜਲੀ ਬਿਜਲੀ ਦੇ ਬਿੱਲਾਂ ਤੇ ਤਾਂ ਫਿਰ ਇਹ ਕਿਉਂ ਨਹੀਂ ਸੰਭਦੇ ਡੰਗਰਾਂ ਨੂੰ ਜਾਂ ਸਾਨੂੰ ਇਹ ਦੇ ਦੇਣਾ ਐਕਸੈਸ ਪੀਸ ਜਿਹੜੀ ਦਿੰਦੀ ਆ ਅਸੀਂ ਜ਼ਾਬ ਲਾਂਗੇ ਡੰਗਰ ਇਸ ਕਰਕੇ ਜਿਹੜੀਆਂ ਮੰਗਾ ਸੀ ਸਾਡੀਆਂ ਹੋਰ ਵੀ ਮੰਗਾ ਬਹੁ ਸੀਗੀਆਂ ਜਿਹੜਾ ਇਹ ਡੁਪਲੀਕੇਟ ਤੋਂ ਬਣਦਾ ਉਹਦੇ ਵਿੱਚ ਅਗਰੋਟ ਰੰਗ ਮਿਲਕ ਪਾਊਡਰ ਗੁਲੂਕੋਸ਼ ਅਤੇ ਕਪੜੇ ਧੋਣ ਵਾਲਾ ਸਾਬਣ ਪੈਂਦਾ ਇਹ ਫਿਰ ਡੁਪਲੀਕੇਟ ਤੋਂ ਬਣਦਾ ਇਹਨੂੰ ਪਛਾਣ ਨਹੀਂ ਸਕਦੇ ਵਿੱਚ ਯੂਰੀਆ ਵੀ ਪੈਂਦਾ ਕਿਤੇ ਨਾ ਕਿਤੇ ਸਿੱਧਾ ਸਿੱਧਾ ਉਹ ਸੇਧਾ ਜੇਧਾ ਸੇਧਾ ਗਲਬਾੜ ਕਰ ਦਿਆ ਜੀ ਉਹ ਸੇਧ ਨੂੰ ਕਿਵੇਂ ਕਿਵੇਂ ਆਪਾਂ ਦੇ ਦੇਵਾਂ ਜੇ ਸਹੀ ਰੋਧਾ ਹੁੰਦਾ ਅੱਜ ਕੱਲ੍ਹ ਲੋਕਾਂ ਨੂੰ ਸਹੀਦ ਉਦਦੀ ਮਿਲਦਾ ਪਿੰਡਾਂ ਦੀ ਵਿੱਚ ਵੀ ਇਹ ਕਹਦੇ ਨੇ ਵੀ ਸਹੀਦ ਉਦ ਤੇ ਦੇ ਦੋ ਪੈਸੇ ਜਿੰਨੀ ਮਰਜ਼ੀ ਲੈ ਲਓ ਸਹੀਦ ਉਦ ਤੇ ਨਹੀਂ ਮਿਲਦਾ ਆ ਤੁਸੀਂ ਮਿਲਕ ਬਲੈਂਡ ਦੀ ਗੱਲ ਕਰ ਲੋ ਮਿਲਕ ਬਲੈਂਡ ਜੋ ਸਹੀਦ ਉਦ ਤੇ ਨਹੀਂ ਮਿਲਦਾ ਉਹ ਤਾਂ ਵੀਨਾ ਭਰ ਲਓ ਪਿੰਡਾਂ 'ਚ ਜੋ ਸੈਟੀਆਂ ਜੀ ਮਿਲਕ ਬਲੈਂਡ ਤੋਂ ਹੀ ਮੋਟੀ ਕਮਾਈ ਕੀਤੀ ਜਾਂਦੀ ਬਹੁਤ ਮੋਟੀ ਕਮਾਈ ਜਾਂਦੀ ਹੈ ਬ੍ਰੈਗ ਹੋ ਰਹੀ ਹੈ ਇਹ ਚੋਂ ਇਹ ਚੋਂ ਜਿਹੜੇ ਕਰਦੇ ਨੇ ਉਹ ਐਮਪੀ ਐਨਾਂ ਦੂਜੇ ਤੀਜੇ ਸਾਰੇ ਪੈਸੇ ਲੈਂਦੇ ਨੇ ਹੈ ਮੰਗੇ ਕਰਦੇ ਆ ਵੀ ਇਹ ਜਿਹੜਾ ਡੁਪਲੀ ਦੁੱਧ ਬਣਦਾ ਇਹਨੂੰ ਬੰਦ ਕਰੋ ਤਾਂ ਕਿ ਕਿਸਾਨਾਂ ਦਾ ਫਾਇਦਾ ਹੋਵੇ ਕਿਹੜਾ ਦੁੱਧ ਪੱਕ ਜਾਊਗਾ ਇਸ ਕਰਕੇ ਸਾਰੀਆਂ ਮੰਗਾ ਜਿਹੜੀਆਂ ਕੀਤੀਆਂ ਜਾ ਜਮਈਆਂ ਉਦੋਂ ਬਾਅਦ ਪਰ ਪਰਸ਼ੋਦਮ ਜੀ ਦੋਨਾਂ ਗੱਲ ਕਰਨਗੇ ਪਰਸ਼ੋਦਮ ਸਿੰਘ ਗੱਲ ਭਾਤੀ ਸਾਹਿਬ ਨਾਲ ਲੋਕਲ ਦੇ ਸੰਪਰਕ ਕਰ ਰਿਹਾ ਹੈ ਇਹਨਾਂ ਦੇ ਇਹੀ ਚਾਹਣੇ ਆ ਜਿਹੜਾ ਵਾਰਾ ਪਸ਼ੂਆਂ ਦਾ ਸਾਡੇ ਗਾਈਆਂ ਨੇ ਸਾਡੀ ਹੱਦ ਹਰਿਆਣੇ ਤੇ ਰਾਜਸਥਾਨ ਨਾਲ ਲੱਗਦੀ ਆ ਬਰੋਜਪੁਰ ਜਲੇ ਦੀ ਹਾੜਿਕਾ ਦੀ ਫਰੀਦਕੋਟ ਦੀ ਮੁਕਸਰ ਦੀ ਤੇ ਮਾਨਸਾ ਦੇ ਪਠੰਡਾਰ ਉਧਰ ਆਵਾਰਾ ਗਈਆਂ ਉਧਰੋਂ ਬਹੁਤ ਜ਼ਿਆਦੇ ਆ ਰਹੀਆਂ ਨੇ ਖਾਸ ਕਰਕੇ ਰਾਜਸਥਾਨ ਤੋਂ ਇਸ ਕਰਕੇ ਉਹਨਾਂ ਨੂੰ ਅਸੀਂ ਰੋਕਦੇ ਵੀ ਆ ਪਰ ਸਰਕਾਰ ਨੂੰ ਵੀ ਕਹਿੰਦੇ ਆ ਤੇ ਜਿਹੜੇ ਕੁਝ ਪੱਕੇ ਬੰਦੇ ਆਏ ਹੋਇਆ ਕੋਈ 20 ਸਾਲ ਦਾ ਕੋਈ 30 ਸਾਲ ਉਹਨਾਂ ਨੇ ਜਗ੍ਹਾ ਵੀ ਲਈ ਹੋਈ ਆ ਉਹਨਾਂ ਨੇ ਰੋਕਿਆ ਵੀ ਆ ਉਹ ਮੰਨਦੇ ਆ ਕੁਝ ਪਰ ਨਹੀਂ ਫਿਰ ਵੀ ਉਹ ਸੜਕਾਂ ਤੇ ਤਰਾਸਤ ਤੋੜਦੇ ਆ ਸਾਡੇ ਜਿਹੜੇ ਲਾਏ ਹੋਇਆ ਜਿਹੜਾ ਵਾਤਾਵਰਨ ਨੂੰ ਖਰਾਬ ਕਰ ਰਹੇ ਆ ਇਹ ਐਕਸੀਡੈਂਟ ਹੋ ਰਿਹਾ 12:00 ਵਜੇ ਇਸ ਕਰਕੇ ਅਸੀਂ ਉਹਨਾਂ ਨੂੰ ਡੀਸੀਆਂ ਨੂੰ ਤੇ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਆਂ ਵੀ ਉਹਨਾਂ ਤੇ ਕੋਈ ਨਾਥ ਪਾਈ ਜਾਵੇ ਮੈਂ ਜਿਹੜੇ 24 ਸਾਲਾ ਬਣਾਈਆਂ ਉਹਨਾਂ ਦੇ ਵਿੱਚ ਸ਼ੱਕ ਚਾਹੀਦੇ ਹਾਰਡਰ ਦਾ ਫਸਲਾ ਵੀ ਕਰਾਉ ਹੋਈਆਂ ਐਕਸੀਡੈਂਟ ਦਾ ਵੱਡਾ ਚੱਲ ਰਿਹਾ ਕੋਈ ਸਾਲਾ ਸਰਕਾਰ ਚ ਆਖੀ ਨਹੀਂ ਰਹੀ ਅਸੀਂ ਘੱਟੋ ਘੱਟ 10 ਸਾਲ ਦੇ ਇਹ ਮੋਰਚੇ ਲਾਏ ਹੋਇਆ ਪਸ਼ੂਆਂ ਦੇ ਸੈਸਾ ਜਿਹੜਾ ਉਹ ਲਈ ਜਾਂਦੀ ਹੈ ਰੇਖਾ ਤੋਂ ਫਿੱਲਾਂ ਚ ਵੀ ਲੈਂਦੀ ਆ ਗੱਡੀਆਂ ਜੋ ਵੀ ਲੈਂਦੀ ਆ ਰੇਖਾ ਤੋਂ ਲਈ ਜਾਂਦੀ ਆ ਪਰ ਉਹ ਨ ਵਰਤ ਨਹੀਂ ਰਹੀ ਪਤਾ ਨਹੀਂ ਕੀ ਗੱਲ ਆ ਸਰਕਾਰ ਦਾ ਇੱਧਰ ਉਹ ਖਾਈ ਜਾਂਦੀ ਐ ਇਸ ਕਰਕੇ ਅਸੀਂ ਕਹਿੰਨੇ ਆ ਵੀ ਗਊਸ਼ਾਲਾ ਸਭ ਤੋਂ ਵੱਧ ਬਣਾਈਆਂ ਜਾਂ ਤੇ ਉਹਨਾਂ ਚ ਗਊਸ਼ਾਲਾ ਮੈ ਜਾ ਕੋਈ ਸੁਭਾ ਮੀਟਪ ਤਾਂ ਆ ਪਾ ਤੀ ਜੰਮਣੇ ਲਖਵਾਈ ਮੀਟਿੰਗ ਕੀਤੀ ਗਈ ਕਿਹੜੇ ਅਜੰਡਾ ਤੇ ਮੇਨ ਮੀਟਿੰਗ ਅੱਜ ਮੀਟਿੰਗ ਦੇ ਵਿੱਚ ਭੱਖ ਦੇ ਜਿਹੜੇ ਜਾਂਦੇ ਆ ਉਹ ਬੜੇ ਵਿਚਾਰੇ ਗਏ ਜਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਨਕਲੀ ਬੀਜ ਨਕਲੀ ਸੁਬੇਹਾਂ ਫੜੀਆਂ ਗਿਆ ਗੀਆਂ ਸਾਡੇ ਖਾਸ ਕਰਕੇ ਮਾਨਸਾਂ ਦੇ ਵਿੱਚ ਵੀ 11 ਸੈਂਪਲ ਸੀ ਜਿਹੜੇ ਸੀਗੇ ਉਹ ਅਗਲੇ ਕਰਤੇ ਵੱਲੋਂ ਫੜਾਏ ਗਏ ਤੇ 9 ਸੈਂਪਲ ਸੀ ਜਿਹੜੇ ਉਹ ਖੇਡੋ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਸ ਦਾ ਜੀਪੀ ਦਾ ਹੋਇਆ ਨਰਮੇ ਦਾ ਹੋਇਆ ਜਿਹੜਾ ਨਰਮੇ ਦਾ ਬੀਜ ਸੀ ਉਹ ਜਿੰਨਾ ਕਿਸਾਨਾਂ ਨੇ ਲਿਆ ਉਹਨਾਂ ਤੇ 70000 ਰੁਪਿਆ ਜਿਹੜਾ ਠੇਕੇ ਕਿਲੇ ਦੇ ਉੱਤੇ ਪੈਂਦਾ ਪਰ ਮਾੜੇ ਬੀਜ ਦੇ ਕਾਰਨ ਸਾਡਾ ਜਿਹੜਾ ਨਰਮਾ ਉਹ ਤਬਾਹ ਹੋ ਜਿਹੜੀ ਖੇਤੀ ਹੈ ਜੇ ਨਰਮੇ ਦੇ ਵਿੱਚੋਂ ਨਿਕਲ ਰਹੀ ਹੈ ਕਿਉਂਕਿ ਸਾਨੂੰ ਚਿੰਤਾ ਹੈ ਵੀ ਦੁਬਾਰਾ ਉਹ ਨਰਮੇ ਥਰੇ ਨਹੀਂ ਆਉਂਦੀ ਝੋਨੇ ਵੱਲ ਵੱਧ ਰਹੀ ਹੈ ਜੇ ਝੋਨੇ ਵੱਲ ਵੱਧ ਗਿਆ ਤਾਂ ਸਾਡਾ ਜਿਹੜਾ ਪਾਣੀ ਹੈ ਉੱਥੇਲੇ ਜਾ ਰਹੇ ਸੋਇਸ਼ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਨ੍ਹਾਂ ਲੋਕਾਂ ਦੇ ਉੱਤੇ ਇਹ ਪਰਚੇ ਦਰਜ ਹੋਣੇ ਚਾਹੀਦੇ ਨਾ ਕੰਪਨੀਆਂ ਉੱਤੇ ਖਾਸ ਕਰਕੇ ਤੇ ਕਿਸਾਨਾਂ ਦਾ ਵੀ ਅਸੀਂ ਅਪੀਲ ਕਰਦੇ ਆ ਵੀ ਜਿਹੜਾ ਨੇ ਬੀ ਲਏ ਨਾ ਸਪਰੇਹਾਂ ਲਈਆਂ ਨੇ ਉਹ ਆਪਣੇ ਬੀ ਸੰਭ ਕੇ ਰੱਖਣ ਤਾਂ ਕਿ ਅਸੀਂ ਜਿਹੜੀ ਇਹ ਭਰਾਈ ਹੈ ਉਹਨਾਂ ਕਿਸਾਨਾਂ ਦੀ ਕਰਵਾ ਸਕੀ